ਤੁਸੀਂ ਅ, ਜਦੋਂ ਪਟਿਆਲੇ ਸੀ ਉਦੋਂ ਤੁਸੀਂ ਨਾਟਕ ਮੰਡਲੀ ਸ਼ੁਰੂ ਕੀਤੀ ਸੀ, ਹੈ ਨਾ? ਤੇ ਉਹਦੇ 'ਚ ਓਮਪੁਰੀ ਸਰ ਤੇ ਬ੍ਰਹਮ ਮਹਿੰਦਰਾ ਵੀ ਸੀਗੇ ਉਹਨਾਂ ਲਈ।
ਹਾਂ, ਬ੍ਰਹਮਿੰਦਰ ਬ੍ਰਹਮਿੰਦਰਾ ਬਾਦਲ ਉਧਰ ਇੰਚਾਰਜ ਸੀ ਬਣਾਇਆ ਉਹਦਾ ਆਰਗੇਨਾਈਜ਼ ਕਰਨ ਦਾ, ਆਰਗੇਨਾਈਜ਼ ਕਰਨ ਦਾ ਇੰਚਾਰਜ ਸੀਗਾ, ਕਿਉਂਕਿ ਉਹ ਐਕਟਿੰਗ ਤਾਂ ਉਹਨੂੰ ਆਉਂਦੀ ਨਹੀਂ ਸੀ।
ਹਾਂਜੀ।
ਫਿਰ ਮੈਂ ਕਿਹਾ ਤੂੰ ਆਹ ਕੰਮ ਕਰਿਆ ਕਰ।
ਅੱਛਾ ਜੀ। ਹੂੰ।
ਫਿਰ ਉਹ he is a wonderful person otherwise, as a man he is a very wonderful. ਮੈਂ ਉਹ 'ਤੇ ਕਰਪਸ਼ਨ ਦਾ ਕੋਈ ਉਹ ਨਹੀਂ ਸੋਚਿਆ, ਦਾਗ ਨਹੀਂ ਲੱਗਿਆ ਦੇਖਿਆ।
ਹਾਂਜੀ, ਮੈਨੂੰ
ਕਿੰਨੀ ਦੇਰ ਤੋਂ ਮਿਨਿਸਟਰ ਆ ਉਹ, ਕਿਸੇ ਨੇ ਉੱਤੇ ਦਾਗ ਨਹੀਂ ਲਾਇਆ। ਬਹੁਤ ਅੱਛਾ ਇਨਸਾਨ।
ਤੇ ਓਮਪੁਰੀ ਸਰ ਨਾਲ ਤੁਹਾਡਾ ਰਾਬਤਾ ਰਿਹਾ ਹੁਣ ਤੱਕ, ਜਦੋਂ ਤੱਕ ਉਹਨਾਂ ਦੇ ਓਮਪੁਰੀ ਸਰ ਨਾਲ?
ਕਿਸ ਕਿਸ ਨਾਲ? ਹਾਂ ਬਿਲਕੁਲ, ਅਸੀਂ ਇੱਕ ਫਿਲਮ 'ਚ ਬਾਗੀ ਵਿੱਚ ਅਸੀਂ ਇਕੱਠੇ ਸੀ, ਬਾਗੀ ਫਿਲਮ 'ਚ। ਆਹ ਮੇਰੀ ਮੋਟੀ ਜਿਹੀ ਤਸਵੀਰ ਹੈ ਇੱਧਰ ਬਾਗੀ ਫਿਲਮ ਦੀ। ਉਹ ਬਾਗੀ ਤਾਂ ਉਹ ਹਾਂ, ਜਦੋਂ ਵੀ ਉਹ ਇੱਧਰ ਆਉਂਦਾ ਸੀ ਤਾਂ ਉਹਦਾ ਫੋਨ ਆ ਜਾਂਦਾ ਸੀਗਾ, ਫਿਰ ਅਸੀਂ ਇਕੱਠੇ ਥੋੜ੍ਹਾ ਬਹੁਤਾ ਸ਼ੁਗਲ ਕਰ ਲੈਂਦੇ ਸੀ। ਸ਼ਾਮ ਦਾ ਸ਼ੁਗਲ ਜਿਹੜਾ ਹੁੰਦਾ ਉਹ ਅਸਲ 'ਚ ਜ਼ਿਆਦਾ ਹੀ ਗਰਸ ਗਿਆ ਉਸ ਸ਼ੁਗਲ 'ਚ, ਬਿਮਾਰ ਹੋ ਗਿਆ, ਡੈਥ ਹੋ ਗਈ ਜਲਦੀ। ਅਦਰਵਾਈਜ਼ ਬਹੁਤ ਸ਼ਾਨਦਾਰ ਬੰਦਾ ਸੀ, ਬਹੁਤ ਬਹੁਤ ਗਰੀਬ ਘਰ ਤੋਂ ਉੱਠਿਆ ਬੰਦਾ ਸੀ। ਜਦੋਂ ਮੈਂ ਗਰੁੱਪ ਚਲਾ ਰਿਹਾ ਸੀ, ਤੁਸੀਂ ਪਟਿਆਲੇ ਦੀ ਯਾਦ ਦਵਾਤੀ, ਇਹ ਓਮਪੁਰੀ, ਬ੍ਰਹਮ ਮਹਿੰਦਰਾ, ਇੱਕ ਹੋਰ ਪ੍ਰੋਫੈਸਰ ਹੁੰਦੇ ਪ੍ਰੋਫੈਸਰ ਹੁੰਦੇ ਸੀਗੇ, ਅਤੇ ਇਹ ਜਿਹਨੇ ਆਪਣਾ ਜਸਪਾਲ ਵਗੈਰਾ, ਇਹ ਸਾਰੇ ਹੁੰਦੇ ਸੀਗੇ।
ਹਾਂਜੀ।
ਅਤੇ ਉਹ ਉੱਥੋਂ ਮੈਨੂੰ ਯਾਦ ਆ ਗਿਆ, ਅਸੀਂ ਉਹ ਗਏ ਸ਼ਿਮਲੇ, ਉੱਥੇ ਥੀਏਟਰ ਫੈਸਟੀਵਲ ਹੁੰਦਾ ਸੀ।
ਹਾਂ।
ਅਸੀਂ ਗਏ ਉੱਥੇ ਥੀਏਟਰ ਫੈਸਟੀਵਲ ਦੇ ਵਿੱਚ, ਆਪਣਾ ਅਸੀਂ ਕੀਤਾ ਉਹ ਸ਼ੋਅ। ਉਹ ਤੋਂ ਬਾਅਦ ਅਸੀਂ ਜਦ ਮੇਰਾ ਵਿਆਹ ਨਵਾਂ ਨਵਾਂ ਹੋਇਆ ਸੀ, ਸਾਡੀ ਤਾਂ ਸਮਝ ਲਓ ਉਹ ਵੀ ਚੱਲ ਰਹੀ ਸੀ ਨਾਲ ਹੀ, ਜਿਹਨੂੰ ਹਨੀਮੂਨ ਕਹਿੰਦੇ ਆ। ਅਤੇ ਉਹ ਉੱਥੇ ਨਾਟਕ ਕੀਤਾ, ਅਤੇ ਉਹਨਾਂ ਦਿਨਾਂ ਦੇ ਵਿੱਚ ਆਪਣੇ ਹੁੰਦੇ ਸੀਗੇ ਚੀਫ ਮਿਨਿਸਟਰ ਗਿੱਲ, ਅਤੇ ਇਹ ਉੱਥੇ ਕਿਤੇ ਬ੍ਰਹਮ ਮਹਿੰਦਰਾ ਨੂੰ ਮਿਲ ਗਿਆ ਰੋਡ ਦੇ ਉੱਪਰ, ਅਤੇ ਉਹਨੂੰ ਉਹਨੇ ਸਤਿ ਸ੍ਰੀ ਅਕਾਲ ਬੁਲਾਈ, ਕਿਉਂਕਿ ਕਾਂਗਰਸ ਦੀ ਮਦਦ ਨਾਲ ਹੀ ਉਹ ਆਇਆ ਸੀਗਾ ਅਕਾਲੀਆਂ ਨਾਲੋਂ ਟੁੱਟ ਕੇ ਅਤੇ ਚੀਫ ਮਿਨਿਸਟਰ ਬਣਿਆ ਸੀ।
ਹਾਂਜੀ। ਅੱਛਾ ਜੀ।
ਤੇ ਉਹ ਕਹਿੰਦਾ ਸਰ ਅਸੀਂ ਇੱਕ ਨਾਟਕ ਲੈ ਕੇ ਆਏ ਹਾਂ, ਜੇ ਇੱਥੇ ਤੁਸੀਂ ਕਿੰਨੇ ਦਿਨ ਹੋ ਇੱਥੇ? ਉਹ ਕਹਿੰਦਾ ਜੀ ਮੈਂ ਹੈਗਾ ਜੇ ਹਫ਼ਤਾ ਕੁ।
ਹਾਂਜੀ।
ਅਤੇ ਕਹਿੰਦਾ ਤੁਸੀਂ ਜੇ ਸਾਡਾ ਨਾਟਕ ਪ੍ਰੋਜ਼ਾਈਡ ਕਰ ਦੋ ਤਾਂ ਸਾਨੂੰ ਖੁਸ਼ੀ ਹੋਊਗੀ। ਗੇਟੀ ਥੀਏਟਰ 'ਚ ਉਹਨਾਂ ਜੀ ਉਹਨਾਂ ਨਾਲ ਸੌਦਾ ਕਰ ਲਿਆ, ਗੱਲਬਾਤ ਕਰ ਲਈ। ਉਹਨੇ ਕਿਹਾ ਵੀ ਚਲੋ ਸ਼ਾਇਦ ਕੋਈ ਗ੍ਰਾਂਟ ਵੀ ਅਨਾਉਂਸ ਕਰ ਦੂਗਾ। ਅਤੇ ਉਹਨੇ ਆ ਕੇ ਮੇਰੇ ਨਾਲ ਗੱਲ ਕੀਤੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕਰਨਾ ਹੀ ਕਰਨਾ। ਮੈਂ ਕਹਿੰਦਾ ਮੈਂ ਤਾਂ ਕਮਿਟਮੈਂਟ ਕਰ ਆਇਆ, ਕਰਨਾ। ਕੀਤਾ, ਉਹਨੇ ਪ੍ਰੋਜ਼ਾਈਡ ਕੀਤਾ, ਉਹਨੇ ਸਾਰੇ ਬੰਦੇ ਬੁਲਾ ਲਏ, ਸ਼ੀਸ਼ਰ ਹੋਟਲ 'ਚ ਠਹਿਰਿਆ ਹੋਇਆ ਸੀਗਾ। ਉਹਨੇ ਸਾਨੂੰ ਪਾਰਟੀ ਕੀਤੀ, ਜਿਹਨੂੰ ਆਪਾਂ ਕਹਿੰਦੇ ਹੁੰਦੇ ਸੀਗੇ ਜਗਜੀਤ ਸਿੰਘ ਫਾਈਨਾਂਸ ਮਿਨਿਸਟਰ, ਉਹ ਵੀ ਨਾਲ ਸੀ ਉਹਨਾਂ ਦੇ ਉੱਥੇ। ਅਤੇ ਉਹਨਾਂ ਨੇ ਕੀ ਕੀਤਾ, ਉੱਥੇ ਮੈਨੂੰ ਪੁੱਛਦੇ ਆ ਉਹ ਖਾਣੇ ਦੇ ਦੌਰਾਨ ਚੀਫ ਮਿਨਿਸਟਰ ਸਾਹਿਬ ਕਿ ਕਾਕਾ ਤੂੰ ਪ੍ਰੋਫੈਸ਼ਨਲ ਹੈ?
ਹਾਂਜੀ।
ਤੇ ਮੈਂ ਕਿਹਾ ਨਹੀਂ ਜੀ। ਫਿਰ ਕਿਵੇਂ ਕਰਦਾ? ਮੈਂ ਕਿਹਾ ਜੀ ਮੈਂ ਫੂਡ ਸਪਲਾਈ ਡਿਪਾਰਟਮੈਂਟ ਪੰਜਾਬ ਦੇ ਵਿੱਚ ਜੋਬ ਕਰਦਾ।
ਹਾਂਜੀ।
ਅੱਛਾ ਅੱਛਾ। ਉਹ ਜਗਜੀਤ ਸਿੰਘ ਕਹਿੰਦਾ, ਉਦੋਂ ਰੂਪਨਗਰ ਬਣਿਆ ਸੀ, ਡਿਸਟ੍ਰਿਕਟ ਬਣਿਆ ਸੀ ਨਵਾਂ ਨਵਾਂ ਰੋਪੜ।
ਹੂੰ, ਉੱਨੀ ਸੌ ਸਤਾਹਠ ਦੀ ਗੱਲ ਹੈ।
ਹਾਂ, ਉੱਨੀ ਸੌ ਛਿਆਹਠ ਦੀ, ਛਿਆਸਠ ਸੱਤ ਦੀ, ਛਿਆਸਠ ਸੱਤ ਦੀ ਗੱਲ।
ਹੂੰ। ਹਾਂਜੀ, ਸੱਠ ਸੱਤ ਚ ਤੁਹਾਡਾ ਵਿਆਹ ਹੋਇਆ।
ਹਾਂਜੀ ਹਾਂਜੀ।
ਹੂੰ।
ਤੇ ਕਹਿੰਦੇ ਆਪਣਾ ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ ਕਹਿੰਦੇ ਜਗਜੀਤ ਸਿੰਘ ਨੂੰ, ਤੇ ਡਾਕਟਰ ਸਾਹਿਬ ਆਪਾਂ ਇਹੋ ਜਿਹੇ ਬੰਦੇ ਉੱਥੇ ਚਾਹੀਦੇ ਨੇ, ਇਹ ਇਹਨਾਂ ਦੀ ਉੱਥੇ ਬਦਲੀ ਕਰਾਓ।
ਹਾਂਜੀ। ਹੂੰ।
ਮੈਨੂੰ ਕਹਿੰਦੇ ਤੈਨੂੰ ਇਤਰਾਜ਼ ਹੈ ਕੋਈ ਤੇਰੀ ਬਦਲੀ ਕਰਾ ਦਈਏ ਰੋਪੜ?
ਹਾਂਜੀ।
ਮੈਂ ਕਿਹਾ ਸਰ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਜੀ, ਜੇ ਤੁਸੀਂ ਫਿਲਮ ਇੰਡਸਟਰੀ ਆਉਣਾ ਮੈਂ ਤਾਂ ਜੰਮ ਜੰਮ ਕੇ ਆਊਂਗਾ।
ਹੂੰ।
ਕਹਿੰਦੇ ਚਲੋ ਠੀਕ ਹੈ, ਫਿਰ ਫੈਸਲਾ ਰਿਹਾ। ਮੈਂ ਕਿਹਾ ਐਵੇਂ ਗੱਲਾਂ ਮਾਰ ਜਾਂਦੇ ਹੁੰਦੇ ਨੇ ਪੋਲੀਟੀਸ਼ਨ। ਜਦੋਂ ਮੈਂ ਤੇ ਵਾਈਫ ਵਾਪਸ ਘਰੇ ਆਏ ਤਾਂ ਮੇਰੇ ਦਫ਼ਤਰ ਦੇ ਵਿੱਚ ਚਿੱਠੀ ਪਈ, ਮੇਰੀ ਟ੍ਰਾਂਸਫਰ ਹੋਈ ਪਈ।
ਹਾਂਜੀ।
ਅਸੀਂ ਜਿੱਥੇ ਰੋਪੜ ਆ ਗਏ, ਰੋਪੜ ਆ ਗਏ। ਤੇ ਉਹ ਜਦੋਂ ਮੈਂ ਇਹਨਾਂ ਨੂੰ ਉੱਥੇ, ਜਦੋਂ ਮੈਂ ਇਹਨਾਂ ਨੂੰ ਕੰਮ ਕਰਾਉਂਦਾ ਸੀ ਗਰੁੱਪ ਨੂੰ, ਹਰਪਾਲ ਟਿਵਾਣਾ ਪਹਿਲਾ ਸ਼ਖਸ ਸੀਗਾ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਨੈਸ਼ਨਲ ਸਕੂਲ ਡਰਾਮਾ ਚੋਂ ਪਾਸ ਕਰਕੇ ਆਇਆ ਸੀ। ਉਹਦੀ ਵਾਈਫ ਦਾ ਜੇ ਇੱਕ ਸਾਲ, ਨੀਨਾ ਦਾ ਇੱਕ ਸਾਲ ਰਹਿੰਦਾ ਸੀਗਾ।
ਹੂੰ। ਹਾਂਜੀ।
ਤੇ ਇਹ ਜਦ ਮੈਂ ਉਹਦੇ ਬਾਰੇ ਪੁੱਛਦਾ ਸੀ ਨਾ, ਕੋਈ ਬੰਦਾ ਲਾਈਕ ਨਹੀਂ ਸੀ ਕਰਦਾ ਹਰਪਾਲ ਨੂੰ।
ਅੱਛਾ।
ਸਾਰੇ ਕਹਿੰਦੇ ਪਖੰਡੀ ਹੈ, ਇਹ ਹੈ, ਉਹ ਹੈ, ਪਤਾ ਨਹੀਂ ਕਿਉਂ ਉਹਦਾ ਇਹ ਉਹ ਸੀ।
ਹੂੰ।
ਈਵਨ ਆਪਣਾ ਇੱਕ professor Balkar Singh, head of the department ਰਹੇ ਪੰਜਾਬੀ ਯੂਨੀਵਰਸਿਟੀ, ਸਾਡੀ ਕੋਠੀ ਮਤਲਬ ਜਿਸ ਕੋਠੀ ਦੇ ਕਿਰਾਏ 'ਚ ਮੈਂ ਸੀ, ਉਹ ਵੀ ਕਿਰਾਏ 'ਤੇ ਰਹਿੰਦਾ ਸੀ।
ਹਾਂਜੀ।
ਮੈਂ ਉਹਨੂੰ ਪੁੱਛਿਆ ਯਾਰ ਉਹਦੇ ਬਾਰੇ ਛਪਿਆ ਹਰਪਾਲ ਬਾਰੇ, ਉਹ ਕਹਿੰਦਾ ਆਹੋ ਹੈਗਾ, ਤੈਨੂੰ ਮਿਲਾ ਦਾਂਗੇ, ਕੋਈ ਗੱਲ ਨਹੀਂ।
ਹੂੰ।
ਉਹਨੇ ਵੀ ਕੋਈ ਬੋਦਰ ਨਾ ਕੀਤਾ। ਆ ਮੈਨੂੰ ਮਾਣ ਕਿ ਪੰਜਾਬ 'ਚੋਂ ਬੰਦਾ ਨੈਸ਼ਨਲ ਡਰਾਮਾ ਦੇ ਵਿੱਚੋਂ ਸਿੱਖ ਕੇ ਆਇਆ।
ਹਾਂ। ਹੂੰ।
ਮੇਰਾ ਬੜਾ ਦਿਲ ਕਰੇ ਕਿ ਇਸ ਸ਼ਖਸ ਨੂੰ ਮਿਲਣਾ। ਉਹ ਕਹਿੰਦਾ ਪਟਿਆਲੇ ਦੇ ਹੀ ਆ, ਤੈਨੂੰ ਮਿਲਾ ਦਾਂਗੇ ਜਿੱਦਣ ਆਇਆ ਕਿਤੇ ਇੱਧਰ।
ਹਾਂਜੀ।
ਓਕੇ। ਅੱਛਾ, ਉਹ ਮੁੰਡੇ ਵੀ ਉਹਦੇ ਹੱਕ 'ਚ ਨਹੀਂ ਸੀਗੇ। ਤੇ ਮੈਂ ਆਪਣਾ ਕੀ ਕਹਿੰਦੇ, ਮੈਂ ਉਹਨੂੰ ਕਿਹਾ ਤੁਸੀਂ, ਮੈਂ ਤਾਂ ਵੀ ਉਹ ਜੁਆਨ ਜੁਆਇਨ ਕਰਨ ਲੱਗਿਆ ਹਰਪਾਲ ਟਿਵਾਣੇ ਨੂੰ। ਕਹਿੰਦਾ ਅਸੀਂ ਤਾਂ ਨਹੀਂ ਜੀ ਕਰਨਾ।
ਅੱਛਾ।
ਮੈਂ ਇਕੱਲੇ ਨੇ ਕੀਤਾ, ਉਹਨਾਂ ਨੇ ਜੁਆਇਨ ਨਾ ਕੀਤਾ। ਜਦੋਂ ਆਇਆ ਉੱਥੇ ਉਹ ਮਿਲੇ ਅਸੀਂ। ਅੱਛਾ, ਹੋਰ ਵਧੀਆ ਗੱਲ ਕੀ ਹੋਈ, ਉਹਨੇ ਆ ਕੇ ਥੀਏਟਰ ਗਰੁੱਪ ਬਣਾਉਣਾ ਸੀ,
ਅੱਛਾ।
ਪੰਜਾਬ ਕਲਾ ਮੰਚ ਬਣਾਇਆ ਉਹਨਾਂ ਨੇ, ਉਹ ਬਣਾਉਣਾ ਸੀ ਆ ਕੇ ਨਾ ਪੰਜਾਬੀ ਫੋਕ ਥੀਏਟਰ ਦਾ ਨਾਂ ਰੱਖਿਆ।
ਹੂੰ।
ਤੇ ਉਹਨੂੰ ਪਤਾ ਲੱਗਿਆ ਕਿੱਥੋਂ ਬੰਦੇ ਜੋੜਾਂ, ਉਹਨੂੰ ਮੇਰੇ ਬਾਰੇ ਪਤਾ ਲੱਗ ਗਿਆ, ਮੈਂ ਉਹਨੂੰ ਜਾਣਦਾ, ਮੈਂ ਉਹਨੂੰ ਤਰਸ ਰਿਹਾ ਮਿਲਣ ਨੂੰ।
ਹਾਂਜੀ।
ਤੇ ਮੇਰੇ ਦਫ਼ਤਰ ਇੱਕ ਚਿੱਠੀ ਆਈ ਪਈ, my dear Daman, myself and my wife are keen to meet you, please come and join us.
ਹਾਂਜੀ।
ਮੈਂ ਤਾਂ ਭੱਜਿਆ ਫਿਰ, ਛਾਲਾਂ ਮਾਰਦਾ ਫਿਰ, ਮੈਂ ਕਮਾਲ ਹੋ ਗਈ।
ਹਾਂ।
ਜੁਆਇਨ ਕੀਤਾ, ਦੋ ਸਾਲ ਕੰਮ ਕੀਤਾ ਸੀ। ਫਿਰ ਇਹ ਜਿਹੜਾ ਮੇਰੀ ਬਦਲੀ ਹੋ ਗਈ ਨਾ, ਇੱਥੋਂ ਫਿਰ ਟੁੱਟ ਗਿਆ। ਉਹ ਤੋਂ ਬਾਅਦ ਉਹਨੂੰ ਮਿਲ ਗਿਆ ਕੁਛ ਦੇਰ ਬਾਅਦ, ਤੇ ਇਹ ਸਾਰੇ ਉਹਦੇ ਗਰੁੱਪ 'ਚ ਬੈਠੇ। ਮੈਂ ਉਹ ਮੈਨੂੰ ਸੱਦਿਆ, ਮੈਂ ਉਹ ਮੈਂ ਉਦੋਂ ਤਾਂ ਤੁਸੀਂ ਗਾਲਾਂ ਕੱਢਦੇ ਸੀ ਇਹਨੂੰ, ਹੁਣ ਸਾਰੇ ਇੱਥੇ ਕਹਿੰਦੇ ਤੂੰ ਸਾਨੂੰ ਫੀਮ ਖਵਾ ਗਿਆ, ਲਾ ਗਿਆ ਫੀਮ ਸਾਨੂੰ, ਹੁਣ ਅਸੀਂ ਕਿੱਥੇ ਜਾਈਏ, ਹੁਣ ਤਾਂ ਹਰਪਾਲ ਹੀ ਇੱਥੇ ਕੰਮ ਕਰਨ ਨੂੰ, ਹੋਰ ਤਾਂ ਕੋਈ ਹੈ ਨਹੀਂ। ਇਹ ਫਿਰ ਸਾਰੇ ਉਹਦੇ ਗਰੁੱਪ 'ਚ ਚਲੇ ਗਏ, they were all with me.
ਹਾਂ।
ਹਾਂਜੀ। ਤੇ ਮੈਂ ਹਰਪਾਲ ਬਾਰੇ ਗੱਲ ਕਰਦਾ ਹੁੰਦਾ ਕਿ ਹੀ ਵਾਜ਼ ਮਾਈ, ਮੈਂ ਦੋ ਸਾਲ ਜਦੋਂ ਉਹਦੇ ਨਾਲ ਕੰਮ ਕੀਤਾ, ਐਕਟਿੰਗ ਬਾਰੇ ਤਾਂ ਨਹੀਂ, ਅਤੇ ਐਕਟਿੰਗ ਤਾਂ ਮੈਂ ਹੋਰ ਕਈ ਪਾਸਿਆਂ ਤੋਂ ਆਪ ਵੀ, ਕਿਉਂਕਿ ਮੈਂ ਇਪਟਾ 'ਚ ਵੀ ਕੰਮ ਕੀਤਾ ਸੀ ਥੋੜ੍ਹਾ ਬਹੁਤ, ਉੱਥੋਂ ਵੀ ਸਿੱਖਿਆ।
ਹਾਂਜੀ। ਹੂੰ।
ਲੇਕਿਨ ਜਿਹੜੀ ਉਹਦੀ ਬਾਕੀ ਟੈਕਨੀਕ ਸੀ ਜਿਹੜੀ ਉਹ ਸਿੱਖ ਕੇ ਆਏ, ਉਹਨਾਂ ਵਿੱਚੋਂ ਮੈਂ ਸਿੱਖਿਆ ਕਾਫੀ ਕੁਛ। ਔਰ ਮੈਂ ਕਈ ਇੰਟਰਵਿਊ 'ਚ ਵੀ ਕਿਹਾ ਕਿ Harpal Tiwana was a mini S D for me, ਉਹ ਮੇਰੇ ਲਈ ਇੱਕ ਛੋਟਾ ਐਨ ਐਸ ਡੀ ਸੀਗਾ।
ਹਾਂ, ਬਿਲਕੁਲ।
ਹਾਂਜੀ। ਸੋ ਅੱਗੇ ਸਾਡਾ ਥੋੜ੍ਹਾ ਜਿਹਾ ਕੰਫਲਿਕਟ ਵੀ ਆਇਆ ਇੱਕ ਜਗ੍ਹਾ, ਉਹੀ ਰੋਲ ਮੈਂ ਕਰਤਾ, ਉਹ ਪੱਤਰਕਾਰਾਂ ਨੇ ਲਿਖਿਆ ਕਿ ਪਟਿਆਲੇ, ਮੈਂ ਜਦੋਂ ਰੋਪੜ 'ਚ ਕੀਤਾ, ਰੋਪੜ ਮੈਨੂੰ ਆਪ ਕ੍ਰੀਏਟ ਕਰਨਾ ਪਿਆ, ਉੱਥੇ ਥੀਏਟਰ ਹੈ ਨਹੀਂ ਸੀ ਕੋਈ, ਇਹਨਾਂ ਦੀ ਸਰਕਾਰ ਟੁੱਟ ਗਈ, ਮੈਂ ਤਾਂ ਉੱਥੇ ਫਸ ਗਿਆ। ਉੱਥੇ ਕਮਰੇ ਨਾ ਮਿਲਣ, ਨਵਾਂ ਨਵਾਂ ਡਿਸਟ੍ਰਿਕਟ ਬਣਿਆ, ਨਹਾਉਣ ਜਾਇਆ ਕਰੀਏ ਨਹਿਰ 'ਤੇ, ਕਦੇ ਤੌਲੀਆ ਰੁੜ ਜਾਇਆ ਕਰੇ, ਕਦੇ ਸਾਬਣ ਰੁੜ ਜਾਇਆ ਕਰੇ, ਕਦੇ ਤੇਲ ਰੁੜ ਜਾਇਆ ਕਰੇ ਉਹਦੇ ਵਿੱਚ, ਬੁਰਾ ਹਾਲ ਬਾਕੀ। ਫਿਰ ਮੈਂ ਮੁੜ ਕੇ ਮਿਨਿਸਟਰ ਕੋਲ ਆਇਆ, ਇੱਥੇ ਆ ਕੇ ਉਹਨੂੰ ਬੇਨਤੀ ਕੀਤੀ, ਉਹ ਨਵੀਂ ਮਿਨਿਸਟਰੀ ਆ ਗਈ, ਉਹ ਕਹਿੰਦੇ ਤੂੰ ਉਹਦੇ ਤੂੰ ਉਹਦਾ ਚਮਚਾ। ਮੈਂ ਕਿਹਾ ਮੈਂ ਚਮਚਾ ਨਹੀਂ, ਮੈਂ ਤਾਂ ਚੱਕਰ 'ਚ ਪੈ ਗਿਆ, ਮੇਰਾ ਇਲਾਜ ਕਰੋ ਕੋਈ। ਫਿਰ ਮੈਂ ਉੱਥੇ ਤਿੰਨ ਕੁ ਸਾਲ ਬਾਅਦ ਬਦਲੀ ਕਰਾ ਲਈ ਚੰਡੀਗੜ੍ਹ ਦੀ, ਫਿਰ ਮੈਂ ਕਿਹਾ ਇੱਥੇ ਬੈਠ ਕੇ ਕੰਮ ਕਰਾਂਗੇ ਜ਼ਿਲ੍ਹੇ ਦੇ ਵਿੱਚ ਤਾਂ।
ਹਾਂਜੀ।
ਸੋ ਕਾਫੀ ਅੱਛਾ। ਉੱਥੇ ਰੋਪੜ ਜਦੋਂ ਮੈਂ ਉਹ ਨਾਟਕ ਕੀਤਾ ਜਿਹੜਾ ਰੋਲ ਕਰਦੇ ਹੁੰਦੇ ਸੀ ਹਰਪਾਲ ਜੀ, ਅਤੇ ਉਹ ਕਿਸੇ ਨੇ ਲਿਖਤਾ ਕਿ Davinder Daman ਨੇ ਐਕਟਿੰਗ ਵਿੱਚ ਨਰੋਏ ਪ੍ਰਭਾਵ ਅੰਕਿਤ ਕੀਤੇ।
ਅੱਛਾ ਜੀ।
ਉਹ ਹਰਪਾਲ ਟਿਵਾਣਾ ਵਾਂਗ ਧਾੜਦਾ ਅਤੇ ਚੀਖਦਾ ਨਹੀਂ ਸੀ, ਲੇਕਿਨ ਬਾਕੀ ਤਾਂ ਸਾਰਾ ਕੁਛ ਉਹਨੇ ਨਕਲ ਮਾਰੀ, ਜਿਹੜੀ ਕੰਧ ਬਣਾਈ ਪਿੱਛੇ ਉਹ ਸੀ ਨਾ ਸਾਹਿਬਜ਼ਾਦਿਆਂ ਬਾਰੇ ਸੀ, ਜਦ ਕੰਧ 'ਚ ਚਿਣੇ ਗਏ ਉਹ, ਅਤੇ ਉਹ ਉਦੋਂ ਬਾਅਦ ਜਦ ਬੰਦਾ ਬਹਾਦਰ ਚੜ੍ਹਾਈ ਕਰਦਾ ਤਾਂ ਵਜ਼ੀਰ ਖਾਂ ਬੁਖਲਾ ਜਾਂਦਾ। ਉਹ ਬੁਖਲਾਉਣ ਦਾ ਰੋਲ ਹੈ ਸਾਰਾ, ਇੱਕ ਘੰਟੇ ਦਾ ਇਕੱਲਾ ਕਰੈਕਟਰ ਹੈ, ਦੋ ਕਰੈਕਟਰ ਪਿੱਛੋਂ ਬੋਲਦੇ ਨੇ।
ਹੂੰ
ਉਹਦੇ ਵੇਲੇ ਵੀ ਮੈਂ ਅਤੇ ਆਪਣਾ ਨੀਨਾ ਬੋਲਿਆ ਕਰਦੀ ਸੀ, ਅਤੇ ਜਦੋਂ ਇਹ ਆਇਆ ਫਿਰ ਮੈਂ ਜਸਵੰਤ ਅਤੇ ਇੱਕ ਹੋਰ ਮੁੰਡਾ ਲੱਭਿਆ ਮੈਂ ਉਹਨੂੰ, ਇੰਨੇ ਕਿ ਉੱਥੇ ਐਕਟਰ ਕਿੱਥੇ ਵਿਚਾਰੇ ਰੋਪੜ ਦੇ ਵਿੱਚ, ਨਵਾਂ ਤਹਿਸੀਲ ਸੀ ਉਹ ਤਾਂ ਅੰਬਾਲੇ ਦੀ,
ਹੂੰ।
ਅਤੇ ਉਹ ਫਿਰ ਕੀਤਾ। ਉਹਦੇ 'ਚ ਪੱਤਰਕਾਰਾਂ ਨੇ ਆਹ ਲਿਖਤੀ ਭਾਈ ਗੱਲ, ਉਹ ਮੇਰੇ ਨਾਲ ਨਾਰਾਜ਼ ਹੋ ਗਿਆ। ਹੁਣ ਤਾਂ ਨੀਨਾ ਵੀ ਹੁਣ ਤੱਕ ਨਾਰਾਜ਼ ਹੈ ਵੀ ਇਹ ਕਿਉਂ ਲਿਖਤਾ, ਵੀ ਹਰਪਾਲ ਹਰਪਾਲ ਤੁਹਾਡੇ ਤੋਂ ਵਧੀਆ ਐਕਟਿੰਗ ਕਿਉਂ ਕੀਤੀ, ਇਹ ਕਿਉਂ ਲਿਖਤਾ ਪੇਪਰਾਂ। ਉਹ ਕਿਹਾ ਮੇਰਾ ਥੋੜ੍ਹਾ ਕਸੂਰ ਹੈ, ਮੈਂ ਤਾਂ ਉਹਦਾ ਅੱਜ ਵੀ ਕਦਰ ਕਰਦਾ, ਉਹਦੀ ਗੈਰ ਹਾਜ਼ਰੀ 'ਚ ਵੀ ਕਦਰ ਕਰਦਾ। ਹਾਂਜੀ। ਸੋ ਚਲੋ ਆਪਣੇ ਆਪਣੇ ਸੁਭਾਅ ਹੁੰਦੇ।
ਇਸ ਨਾਟਕ ਦੌਰਾਨ ਤੁਹਾਡੇ ਨਾਲ ਇੱਕ ਘਟਨਾ ਵੀ ਘਟੀ ਸੀ, ਹੈ ਨਾ, ਜਦੋਂ ਤੁਸੀਂ ਵਜ਼ੀਰ ਖਾਨ ਦਾ ਰੋਲ ਕੀਤਾ ਸੀ?
ਹਾਂ, ਉਹ ਇੱਕ ਪਿੰਡ ਦੇ ਵਿੱਚ ਮੈਂ ਕਰ ਰਿਹਾ ਸੀਗਾ ਅਤੇ ਖਬਰੀ ਗੱਡੇ ਜਿਹੇ ਜੋੜੇ ਹੋਏ ਸੀ, ਹੁਣ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ, ਅਤੇ ਤਖਤ ਪੋਸ਼ ਜਿਹੇ ਜੋੜ ਕੇ ਪਿੱਛੇ ਸਾਡੇ ਰੂੜੀਆਂ ਸੀ, ਗੁਹਾਰੇ ਵੀ ਖੜ੍ਹੇ ਸੀ ਇਸ ਤਰ੍ਹਾਂ, ਅਤੇ ਉਹਦੇ ਕੋਲੇ ਜੇ ਕਿਤੇ ਜਾ ਕੇ ਪਿੰਡ ਦੇ ਵਿੱਚ ਉਹ ਕੀਤੀ। ਮੈਂ ਨਵਾਬ ਵਜ਼ੀਰ ਖਾਂ ਬਣਿਆ, ਉਹ ਕਰ ਰਿਹਾ, ਔਰ ਮੈਂ ਕਹਿਣਾ ਕਿ ਆਪਣਾ ਫੌਰਨ ਕਤਲ, ਮਤਲਬ ਆਰਡਰ ਦਿੰਦਾ ਵੀ ਇਹਨਾਂ ਨੂੰ ਫੌਰਨ ਕਤਲ ਕਰ ਦਿਓ।
ਤੇ ਮੈਨੂੰ ਤਾਂ ਪਤਾ ਨਹੀਂ, ਮੇਰੇ ਮੈਨੂੰ ਕਈ ਬੰਦਿਆਂ ਨੇ ਫੜ ਕੇ ਨਾ ਹੇਠਾਂ ਐਂ ਦੱਬ ਲਿਆ ਤੇ ਘੜੀਸ ਕੇ ਸਟੇਜ ਤੋਂ ਹੇਠਾਂ ਲਾਤਾ।
ਹਾਂਜੀ।
ਮੈਂ ਕਿਹਾ ਪਤਾ ਨਹੀਂ ਕੀ ਹੋ ਰਿਹਾ ਹੈ, I could not, ਮੈਨੂੰ ਸਮਝ ਨਾ ਪਵੇ ਵੀ ਕੀ ਹੋ ਰਿਹਾ।
ਹਾਂਜੀ।
ਮੈਂ ਕੀ ਕੀਤਾ ਜੀ, ਜਦ ਮੈਂ ਉੱਠ ਕੇ ਦੇਖਿਆ ਇੱਕ ਨਿਹੰਗ ਸਿੰਘ ਨੂੰ ਕੁੱਟ ਰਹੇ।
ਹਾਂਜੀ।
ਉਹ ਨਿਹੰਗ ਸਿੰਘ ਨੇ ਮੈਨੂੰ ਸੱਚੀ ਮੁੱਚੀ ਨਵਾਬ ਵਜ਼ੀਰ ਖਾਨ ਸਮਝ ਲਿਆ ਤੇ ਉਹਨੇ ਬਰਛਾ ਚੁੱਕ ਕੇ ਨਾ ਭਾਲਾ ਐਂ ਮਾਰਿਆ। ਉਹ ਮੇਰੇ ਕਹਿੰਦੇ ਉਹਨਾਂ ਲੋਕਾਂ ਨੇ ਦੇਖਿਆ, ਕਿਉਂਕਿ ਮੈਂ ਤਾਂ ਆਪਦੇ ਆਪ ਨੂੰ ਥੋੜ੍ਹਾ ਦੇਖ ਸਕਦਾ ਸੀ, ਮੈਂ ਤਾਂ ਗਲਤਾਨ ਸੀ ਆਪਣੇ ਰੋਲ 'ਚ। ਐ ਮੇਰੇ ਕੰਨ ਦੇ ਕੋਲ ਦੀ ਲੰਘ ਕੇ ਨਾ ਅੱਗੇ ਜਾ ਕੇ ਗੁਹਾਰੇ ਦੇ ਵਿੱਚ ਗੱਡ ਗਿਆ। ਤਾਂ ਮੈਨੂੰ ਯਕੀਨ ਆਇਆ ਵੀ ਇਹ ਗੱਲ ਸੱਚੀ ਹੈ, ਗੁਹਾਰੇ ਦੇ ਵਿੱਚ ਗੱਡ ਗਿਆ ਜਾ ਕੇ। ਮਤਲਬ ਮੈਂ ਕਿਹਾ ਜੀ ਮੇਰਾ ਪਟਾਕਾ ਵਜਾ ਦੇਣਾ ਸੀ ਇਸਨੇ, ਵਜਾ ਵਜ਼ੀਰ ਖਾਨ ਦਾ ਮਰਿਆ ਕਿਵੇਂ ਮਰਿਆ, ਮੈਂ ਤਾਂ ਨਿਹੰਗ ਨੇ ਮਾਰ ਦੇਣਾ ਸੀ ਇੱਥੇ। So it was like that. ਕਈ ਹਾਲ
ਪਰ ਇੱਕ ਅਦਾਕਾਰ ਹੋਣ ਦੇ ਨਾਤੇ ਤੁਹਾਡੀ ਪ੍ਰਾਪਤੀ ਆ ਇਹ।
ਬਿਲਕੁਲ ਮੈਂ ਮੰਨਦਾ ਇਹ ਗੱਲ ਕਿ ਮੈਂ ਜੇ ਇਹ ਉਹਨੂੰ ਇਸ ਤਰ੍ਹਾਂ ਲੱਗਿਆ ਤਾਂ ਮਤਲਬ ਕਿ ਇਹ ਪੀਕ ਸੀਗੀ ਕਿ ਉਹਨੂੰ ਮੈਂ ਬਿਲਕੁਲ ਨਵਾਬ ਵਜ਼ੀਰ ਖਾਨ ਲੱਗਿਆ। ਬੜੀ ਮੈਨੂੰ ਖੁਸ਼ੀ ਹੋਈ ਬਾਅਦ ਦੇ ਵਿੱਚ, ਉਦੋਂ ਮੈਨੂੰ ਪਤਾ ਲੱਗਿਆ ਵੀ ਬੰਦੇ ਕੀ, ਮੈਂ ਕਿਹਾ ਵੀ ਕੀ ਗਲਤ ਕਹਿ ਤਾ ਜਿਹੜਾ ਮੈਨੂੰ ਲੋਕ, ਮੈਂ ਕਿਹਾ ਸ਼ਾਇਦ ਕੁੱਟਣ ਲੱਗੇ ਮੈਨੂੰ।